ਮੇਰੇ ਪਰਿਵਾਰ ਜਨੋ, my happiest day of my life. ਮੈਨੂੰ ਅਤਿਅੰਤ ਖੁਸ਼ੀ ਹੋਈ ਆ ਕਿ ਆਪਾਂ ਪੂਰਾ ਪਰਿਵਾਰ ਇਕੱਠੇ ਇਸ ਸਮਾਰੋਹ 'ਚ ਬੈਠੇ ਹਾਂ। ਬਹੁਤ ਹੱਦ ਖੁਸ਼ੀ ਹੋਈ ਹੈ ਔਰ ਸਾਡਾ ਦੋਹਰਾ ਜੀ ਦੀ ਮੰਜ਼ਿਲ ਬਹੁਤ ਉੱਚੀ ਹੈ ਔਰ ਇਹਨਾਂ ਦੇ ਖਿਆਲਾਤ ਬਹੁਤ ਉੱਚੇ ਹਨ। ਇਹ ਠੀਕ ਹੈ, small will, small things, high way, high things. ਪਰਮਾਤਮਾ ਇਹਨਾਂ ਦੀ ਮੰਜ਼ਿਲ ਨੂੰ, ਇਹਨਾਂ ਦੇ ਇੱਛਾਵਾਂ ਨੂੰ ਪੂਰਾ ਕਰੇਗਾ ਸਟੈਪ ਬਾਈ ਸਟੈਪ। ਹੂੰ ਕੋਈ ਐਸੀ ਗੱਲ ਨਹੀਂ ਹੈ। ਅਮਰੀਕਾ ਦੇ ਲੋਕਾਂ ਨੇ ਕਹਿ ਹੀ ਦਿੱਤਾ ਹੈ ਵੀ ਪੋਸੀਬਲ ਨਾਟ ਅਨਪੋਸੀਬਲ। ਉਹਨੇ ਕਿਹਾ ਹਰ ਗੱਲ ਪੋਸੀਬਲ ਹੈ, ਨਾਟ ਅਨਪੋਸੀਬਲ ਦਾ ਮਤਲਬ ਕੋਈ ਨਹੀਂ ਹੈ। ਹੈਂ, ਉਹ ਦੁਨੀਆ ਨੂੰ ਕ- ਉਹਨਾਂ ਨੇ ਆਖਿਆ ਡਿਕਸ਼ਨਰੀ ਚੋਂ ਕੱਢ ਦਿਓ। ਕਿਹੜਾ ਕੰਮ ਇਨਸਾਨ ਨਹੀਂ ਕਰ ਸਕਦਾ ਜੇ ਇਰਾਦਾ ਪੱਕਾ ਹੋਵੇ ਵੀ ਮੈਂ ਇੱਥੇ ਪਹੁੰਚਣਾ ਹੈ। ਟਾਈਮ ਲੱਗੇਗਾ, ਰੁਕਾਵਟਾਂ ਆਉਣਗੀਆਂ, ਬੜਾ ਕੁਛ ਹੋਏਗਾ, ਪਰ ਜਿਹੜੀ ਚਮਕਣ ਵਾਲੀ ਚੀਜ਼ ਆ ਉਹਨੇ ਚਮਕਣਾ ਹੀ ਚਮਕਣਾ। ਕਿੰਨਾ ਚਿਰ ਧਰਤੀ ਦਬੀ ਰਹੂਗੀ? ਜਦੋਂ ਵੀ ਬਾਹਰ ਆ ਗਈ, ਹੀਰੇ ਦਾ ਮੁੱਲ ਪੈਂਦਾ ਹੀ ਪੈਂਦਾ ਹੈ, ਲੋਹੇ ਦਾ ਮੁੱਲ ਲੋਹਾ ਹੈ, ਲੋਹੇ ਦਾ ਮੁੱਲ ਲੁਹਾਰ ਪਾਉਂਦਾ ਹੈ, ਸੋਨੇ ਦਾ ਮੁੱਲ ਸੁਨਿਆਰ ਪਾਉਂਦਾ ਹੈ ਤੇ ਹੀਰੇ ਜਵਾਹਰਾਤਾਂ ਦਾ ਮੁੱਲ ਜੌਹਰੀ ਪਾਉਂਦਾ ਹੈ। ਹਰ ਆਦਮੀ ਨੂੰ ਉਹਦੇ ਗੁਣਾਂ 'ਚ ਨਹੀਂ ਮੁੱਲ। ਘੁਮਿਆਰ ਨੂੰ ਲਾਲ ਮਿਲ ਗਿਆ, ਇਹਨੂੰ ਖੋਤੇ ਦੇ ਗਲ 'ਚ ਪਾਤਾ ਸੀ, ਉਹਨੂੰ ਉਹਦੀ ਕਦਰ ਨਹੀਂ ਸੀ, ਉਹਦੀ ਭਾਅ ਦਾ ਨਹੀਂ ਸੀ ਪਤਾ। ਹੁਣ ਟਾਈਮ ਥੋੜ੍ਹਾ ਹੋਣ ਕਰਕੇ ਮੈਂ ਜ਼ਿਆਦਾ ਵਿਸ਼ਿਆਂ 'ਚ ਨਹੀਂ ਜਾਣਾ ਚਾਹੁੰਦਾ। ਮੈਨੂੰ ਪਤਾ ਸਾਰੇ ਕਾਰੋਬਾਰ ਵਾਲੇ ਆਦਮੀ ਹਨ, ਹੈਂ। ਇਸ ਕਰਕੇ ਪਹਿਲਾਂ ਦੇ ਥੋੜ੍ਹੇ ਜਿਹੇ ਦੋ ਸ਼ਬਦ ਕਵਿਤਾ ਦੇ ਰੂਪ ਤੁਹਾਨੂੰ ਸੁਣਾਉਣੇ ਚਾਹੁੰਦਾ ਹਾਂ।
ਕੀ ਕਹਿੰਦਾ ਇਰਸ਼ਾਦ?
ਦੁੱਖਾਂ ਬਾਝ ਨਹੀਂ, ਦੁੱਖਾਂ ਬਾਝ ਨਹੀਂ ਸੀਨੇ ਵਿੱਚ ਛੇਕ ਹੁੰਦੇ, ਤੇ ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਮਾਂ ਪਿਓ ਵਰਗਾ ਨਹੀਂ ਦੁਨੀਆ ਵਿੱਚ ਪਿਆਰ ਮਿਲਦਾ, ਤੇ ਵੀਰਾਂ ਬਾਝ ਨਹੀਂ ਦੁੱਖੜੇ ਰੋਏ ਜਾਂਦੇ। ਫੁੱਲ ਫੁੱਲ ਆਪਣਾ ਸੀਨਾ ਪੜਵਾਏ ਪਹਿਲਾਂ, ਤੇ ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ। ਸੋਨਾ ਭੱਠੀ ਵਿੱਚ ਤਪੇ ਪਹਿਲਾਂ, ਤੇ ਫਿਰ ਕਿਸੇ ਸੋਹਣੇ ਦਾ ਸ਼ਿੰਗਾਰ ਬਣਦਾ।
ਸੋਈ ਮੇਰੇ ਪਰਿਵਾਰ ਨੂੰ ਪਰਮਾਤਮਾ ਦਾ ਸਵੇਰੇ ਔਰ ਸ਼ਾਮੀ ਜ਼ਰੂਰ ਨਾਂ ਲਿਆ ਕਰੋ, ਹੈਂ, ਤੇ ਉਹਦੇ ਭੈ ਵਿੱਚ ਰਹਿਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ।
ਆਪਾਂ ਚੰਗੇ ਕਰਮ ਕਰੀਏ, ਚੰਗੀ ਪੜ੍ਹਾਈ ਕਰੀਏ, ਸਾਡੇ ਨਿਸ਼ਾਨੇ ਬਹੁਤ ਉੱਚੇ ਉੱਚੇ ਹੋਣੇ ਚਾਹੀਦੇ ਹਨ।
ਥੋੜਾ ਬਿਜੀ ਹੋਣਾ।
ਤੇ ਫਿਰ ਇੱਕ ਦਫਾ ਦੀ ਮੈਨੂੰ ਸਾਖੀ ਯਾਦ ਆ ਗਈ ਵੀ ਰਾਜਾ ਪੀਪਾ ਸੀ, ਉਹ ਰਾਜਪੂਤ ਘਰਾਣੇ ਚੋਂ ਬਰਾੜ ਕੌਮ ਦਾ ਰਾਜਾ ਸੀ।
ਲਿਖ ਲਈ ਆ ਕਿ ਵੀ ਆ? ਲਿਖ ਲਿਆ ਮੈਂ ਬਾਹਰ ਕਿੰਨੇ?
ਉਹਨੂੰ ਇੱਕ ਦਫਾ ਸ਼ੌਕ ਜਾਗਿਆ ਵੀ ਮੈਂ ਰੱਬ ਦਾ ਨਾਂ ਲੈਣਾ, ਕੋਈ ਇੱਥੇ ਕੋਈ ਰੱਬ ਦਾ ਨਾਂ ਲੈਣ ਵਾਲਾ ਹੈਗਾ, ਮੈਂ ਉਹਦੇ ਕੋਲ ਨਾਮਦਾਨ ਲਵਾਂ। ਤੇ ਉਹਦੇ ਵਜ਼ੀਰਾਂ।